ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਡਾ ਸੈਕੰਡ ਬਲੌਗ ਸਟਾਰਟ ਕਰ ਚੁੱਕਿਆ ਤੇ ਅਸੀਂ ਮੇਰੀ ਇੱਕ ਫੈਕਟਰੀ 'ਚ ਮਾਲ ਲੋਡ ਕਰ ਰਹੇ ਹਾਂ ਗੱਡੀ ਦਾ। ਬਾਈ ਅੱਜ ਘੈਂਟ ਆ ਵੈਸੇ ਬੰਦੇ, ਪਹਿਲਾਂ ਵਾਲੇ ਬਲੌਗ 'ਚ ਤੁਸੀਂ ਦੇਖੇ ਹੋਣਗੇ। ਤੇ ਬਾਈ ਲੱਗ ਜੋ, ਕਰ ਲਓ ਸਟਾਰਟ, ਰੱਬ ਦਾ ਨਾਂ ਲੈ ਲਓ। ਇੱਕ ਆਹ ਸੀ ਬਾਈ, ਇੱਕ ਉਹ ਆਉਂਦਾ, ਉਹ ਤੁਹਾਨੂੰ ਦੱਸਿਆ ਸੀ, ਉਹਦੀ ਪਹਿਚਾਣ ਪਹਿਲਾਂ ਕਰਵਾਈ ਵੀ ਹੋਈ ਸੀ, ਚੱਲ ਇੱਕ ਵਾਰ ਦੁਬਾਰੇ ਕਰਾਈਏ। ਕਿਵੇਂ ਬਾਈ, ਵੀਡੀਓ ਵਾਡੀਓ ਤੇ ਕੀ ਗੱਲ ਹੋ ਗਈ ਸੀ? ਚਲੋ ਕਰ ਲਓ ਸਟਾਰਟ, ਕੋਈ ਗੱਲ ਨਹੀਂ। ਉਹ ਖੜੀ ਹੈ ਸਾਡੀ ਗੱਡੀ। ਸਾਡੇ ਹਲੇ ਕੜੇ ਬਣਾਉਣ ਵਾਲੇ ਬੰਦੇ ਆਏ ਨਹੀਂ। ਖਾਧੀ ਪੀਤੀ ਰਾਤ ਜ਼ਿਆਦਾ ਪੀ ਕੇ, ਲੋਹੜੀ ਸੀ। ਤੇ ਬਾਕੀ ਮਿਲਾਉਣੇ ਆ ਤੁਹਾਨੂੰ ਬਾਅਦ ਦੇ ਵਿੱਚ। ਕੀ ਗੱਲ ਬਾਈ, ਖੜਕਾਈ ਜਾਂਦਾ ਗਾ? ਟੁੱਟਿਆ ਹੋਇਆ ਹੈਗਾ? ਝਾੜ ਦਾਂਗਾ, ਦੇਖ ਲੈ, ਟੁੱਟਿਆ ਹੋਇਆ ਮਾਲ ਨਾ ਪਾਈਂ ਵੀਰ ਮੇਰੇ।
ਟੁੱਟਾ ਨਹੀਂ ਪਾਉਂਦਾ।
ਇਹਨੂੰ ਥੋੜਾ ਵਜਨ ਵੱਧ ਲੱਗਦਾਗਾ।
ਅੰਦਰ ਦੇ ਕੰਨੀ ਜਦੋਂ ਆਪਾਂ ਪਾਉਣੇ ਆ ਨਾ ਮਾਲ।
ਕਿਉਂ ਬਾਈ, ਸ਼ਾਰਟ ਮੂਵੀ ਕਿਹੜੀ ਬਣਾਈ ਸੀ? ਨਾਲ ਅਸੀਂ ਪਲੰਬਰ ਦਾ ਕੰਮ ਵੀ ਕਰਦੇ ਹਾਂ। ਦੇਖੋ ਜੀ, ਸਾਡੇ ਪਲਾਟ ਦੇ ਵਿੱਚ ਸੈਨੇਟਰੀ ਦਾ ਸਮਾਨ ਵੀ ਪਿਆ ਹੈਗਾ। ਆਹ ਸਾਡੇ ਫਰਮੇ ਆ ਬਈ। ਲੋ ਜੀ, ਗੱਡੀ ਲੋਡ ਕਰਨ ਲੱਗੇ ਤੇ ਆਹ ਬਾਈ ਸਾਡਾ ਨਵਾਂ ਆਇਆਗਾ ਤੇ ਇਹਨੂੰ 5-7 ਦਿਨ ਸਿਖਾਵਾਂਗੇ ਤੇ ਉਸ ਤੋਂ ਬਾਅਦ ਭੱਜ ਵੀ ਸਕਦਾ, ਕੋਈ ਗਾਰੰਟੀ ਨਹੀਂ। ਬਾਈ, ਕਿੰਨੇ ਦਿਨ ਲਾਏਗਾ? ਕਿੰਨੇ ਦਿਨ ਲਾਏਗਾ? ਜਿੰਨੇ ਦਿਨ ਚੱਲੀ ਗਿਆ। ਚਲੋ ਠੀਕ ਆ, ਦੇਖਦੇ ਆਂ। ਕੱਲ ਨੂੰ ਤੇਰੀ ਵੀਡੀਓ ਵਾਇਰਲ ਕਰ ਦਾਂਗੇ। ਤੇ ਬਾਈ ਸਟਾਰਟ ਕਰ ਲਿਆ, ਤਿੰਨ ਚਾਰ ਕੜੇ ਰੱਖ ਲਏ ਬਾਈਆਂ ਨੇ, ਮੈਂ ਉਧਰ ਚਾਹ ਪੀਣ ਲੱਗ ਗਿਆ ਸੀ। ਬਾਈ, ਸਵੇਰੇ ਸਵੇਰੇ ਕਿਵੇਂ ਲੱਗਦਾ ਜੇ ਕੜੇ ਲੋਡ ਕਰਦੇ ਹੋ?
ਬਹੁਤ ਵਧੀਆ ਲੱਗਦਾ।
ਘੈਂਟ ਲੱਗਦਾ? ਗੁੱਸਾ ਜਿਹਾ ਚੜਦਾ ਹੋਊਗਾ ਨਾ ਮੇਰੇ ਤੇ?
ਆਪਦੇ ਰੁਜ਼ਗਾਰ ਤੇ ਗੁੱਸਾ ਨਹੀਂ ਚੜਦਾ।
ਅੱਛਾ, ਆਹ ਗੱਲ ਤਾਂ ਵਧੀਆ ਕਰ ਗਿਆ ਵੈਸੇ। ਆਹ ਦੇਖ ਲਓ, ਗੱਡੀ ਲੋਡ ਕਰੀ ਜਾਂਦੇ ਬਾਈ, ਪਰ ਉਹ ਪਤੰਦਰ ਹੱਸਦੇ ਹੀ ਰਹਿੰਦੇ ਆ, ਜੀ ਲਾ ਦਿੰਦੇ ਆ। ਕਿੰਨੇ ਲੋਡ ਕਰਨੇ ਬਾਈ, ਕਿੰਨੇ ਫੁੱਟ ਪੱਟਣੀ ਆ?
25 ਜੀ। 25 ਫੁੱਟ ਪੱਟਾਂਗੇ ਬਾਈ, 25 ਰਿੰਗ ਲੈ ਕੇ ਜਾਵਾਂਗੇ।
ਕਿਹੜੇ ਪਿੰਡ ਜਾਓਗੇ? ਭੰਮੇ ਕਲਾਂ। ਆਹ ਦੇਖ ਲਓ ਬਾਈ, ਮਾਲ ਕਿਵੇਂ ਖੜਕਦਾਗਾ, ਜਮਾ ਓਕੇ ਆ, ਫੁੱਲ ਗਾਰੰਟੀ ਹੁੰਦੀ ਆ ਹਨਾ ਬਾਈ। ਜੇ ਆਪਣੀ ਖੂਹੀ ਬੈਠਦੀ ਆ, ਕੀ ਕਰਦੇ ਹੋ ਬਾਈ, ਕੋਈ ਨੁਕਸਾਨ ਹੁੰਦਾ ਤਾਂ?
ਬਹਿੰਦੀ ਬਾਈ।
ਬਹਿੰਦੀ ਨਹੀਂ? ਜੇ ਬਹਿੰਦੀ ਵੀ ਆ ਬਾਈ, ਆਪਾਂ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਫ੍ਰੀ ਲਾ ਕੇ ਆਉਣੇ ਆ। ਠੀਕ ਹੈ ਬਾਈ।
ਹਾਂਜੀ, ਗੱਡੀ ਲੋਡ ਹੋ ਚੁੱਕੀ ਹੈ ਤੇ ਬਾਈ ਚੱਲਦੇ ਆ। ਬਾਈ, ਰੱਸਾ ਤਾਂ ਪਾ ਲਓ।
ਥੋੜੀ ਜਿਹੀ ਬਾਈ ਰੱਸੇ ਦੀ।
ਕੋਈ ਚੱਕਰ ਨਹੀਂ, ਟੁੱਟ ਰੱਟ ਨਾ ਜਾਵੇ। ਚਲੋ ਬਾਈ, ਆ ਮੁੰਡੇ ਹਲੇ ਸਟਾਰਟ ਹੋ ਗਏ, ਚਾਹ ਚੂ ਪੀ ਲਈ, ਜਾ ਰਹੇ ਆ ਬਾਈ। ਤੁਹਾਨੂੰ ਬਾਕੀ ਮਿਲਦੇ ਆ ਅਗਲੇ ਨੈਕਸਟ ਬਲੌਗ ਦੇ ਵਿੱਚ। ਇੱਧਰ ਮਾਲ ਰੈਡੀ ਹੋ ਚੁੱਕਿਆ ਹੈਗਾ ਸਾਡਾ ਤੇ ਬਾਈ ਬਣਾ ਰਿਹਾ ਸਾਡਾ ਕੜੇ, ਇਹਦੀ ਡਿਊਟੀ ਆ ਪਲਾਟ ਦੇ ਵਿੱਚ। ਤੇ ਬਾਈ, ਪਾਣੀ ਪੂਣੀ ਪਾ ਲਾ ਕੇ ਐਂ ਬਣਾ ਲੇਗਾ?
ਪਾਉਣਾ ਬਾਈ।
ਅੱਛਾ, ਚਾਹ ਚੂ ਪੀ ਲਈ?
ਹਾਂ ਬਾਈ, ਪੀ ਲਈ ਚਾਹ ਤਾਂ।
ਓਕੇ ਆ?
ਓਕੇ ਆ ਜਮਾਂ।
ਠੀਕ ਆ ਜੀ।